ਦੇ ਥਾਪੀਆਂ ਮਾਰ ਰਹੇ ਨੇ। ਆਹ ਮੁੰਡੇ ਨੇ ਕੀਤੀ ਹੋ ਟਰਾਈ, ਆਹ ਰੇਡ ਤੇ ਜੱਫਾ ਲੱਗੂ, ਰੇਡਰ ਨੱਥੂ। ਆਹ ਸਮੇਂ ਦੇ ਮੰਗਲ ਹੋਣਗੇ ਮੇਰੇ ਪੰਜਾਬੀ ਵੀਰੋ। ਲਓ ਲੱਗ ਗਿਆ ਜ਼ੋਰ, ਹੋ ਗਈ ਕਮਾਲ ਕਬੱਡੀ ਕਬੱਡੀ ਤੇ ਨੰਬਰ ਵੇਖਦੇ ਕਿ ਰੇਡਰ ਦੇ ਹਿੱਸੇ ਵਿੱਚ।
ਸਾਡੇ ਕਾਲਕਰ ਸਾਹਿਬ ਤੇ ਪਾਲ ਸਿੰਘ ਜੀ ਫਗੂੜਾ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਅਫੀਸ਼ੀਅਲ ਨੇ ਮੇਰੇ ਤੋਂ ਪਹਿਲਾਂ ਸਾਬੀ ਖਿਜਲੀ ਤੇ ਸਾਡੇ ਮਲਕੀਤ ਨੇ ਬਹੁਤ ਵਧੀਆ ਬੋਲ ਬੋਲੇ ਜੀਵਨ ਵੀਰ ਦਾ।
ਰੇਡਰ ਪੰਜ ਸੌ ਲੈ ਕੇ ਜਾਵੇ ਵੀਰ ਸਾਡਾ। ਆਓ ਕਬੱਡੀ ਪੈ ਗਈ ਏ ਤੇ ਬੋਲ ਸਾਡੇ ਵੀਰ ਲਓ ਕਾਲੂ ਕਹਿੰਦੇ ਬਿਆਸ ਪਿੰਡੀਆ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ।
ਦੇ।
ਦੇ ਰਹੇ ਨੇ ਤੇ ਆਸ਼ੀਰਵਾਦ ਦੇ ਰਹੇ ਆ, ਹੌਸਲਾ ਦੇ ਰਹੇ ਆ, ਕਿਉਂਕਿ ਬੱਚਿਆਂ ਤੇ ਮਾਪਿਆਂ ਦਾ ਸਿਰ ਤੇ ਹੱਥ ਹੋਵੇ ਤੇ ਬੱਚੇ ਹੌਸਲੇ ਦੇ ਨਾਲ ਉੱਡਦੇ ਆ। ਔਰ ਅੱਜ ਇਹ ਕੈਮਰੇ ਦੇ ਅੰਦਰ ਅੱਖ ਦੀ ਤਸਵੀਰਾਂ ਜਿਹੜੀਆਂ।
ਕੁਲਦੀਪ ਸਿੰਘ ਜੀ ਪੰਚ, ਸੰਦੀਪ ਸਿੰਘ ਪੰਚ, ਰਮਨਦੀਪ ਸਿੰਘ ਪੰਚ, ਰਵਿੰਦਰ ਕੌਰ ਪੰਚ, ਰਜਨੀ ਪੰਚ, ਸੰਦੀਪ ਕੌਰ ਪੰਚ, ਸਤਨਾਮ ਸਿੰਘ ਜੀ ਲੰਬੜਦਾਰ ਸਾਹਿਬ, ਰਣਵੀਰ
ਜੀਤ ਜਰਮਨ ਜੀ, ਟੀਟੂ ਪੰਡਤ, ਬਲਵੀਰ ਸਿੰਘ ਮੈਂਬਰ ਪੰਚਾਇਤ ਔਰ ਨਗਰ ਦੇ ਸਾਰੇ ਖਿਡਾਰੀ ਜਿਹੜੇ ਸਾਬਕਾ ਨੇ, ਜਸਵੰਤ ਜਵੰਦੂ ਜੀ ਔਰ ਮੁੱਖ ਮੰਚ ਤੇ ਬਿਰਾਜਮਾਨ ਸ਼ਖਸੀਅਤਾਂ ਵਿੱਚੋਂ ਸਾਡੇ ਗੋਪੀ ਸਰਪੰਚ ਜੀ, ਮੇਰੀ ਬੇਨਤੀ ਆ ਆਈਏ ਨਾਲ, ਇਹ ਯਾਦਗਾਰੀ ਤਸਵੀਰਾਂ ਹੋਣਗੀਆਂ ਤੇ ਕੈਮਰੇ ਦੀ ਅੱਖ ਦੇ ਅੰਦਰ ਆ ਵਾਧੇ ਲਾਈਵ ਕੈਮਰੇ ਫੋਕਸ ਨਾਲ ਰਾਧੇ ਰਾਧੇ ਚੈਨਲ ਪੱਤਰਕਾਰ ਵੀਰ ਸੌਰਵ ਮੂਸਲੇ ਵਾਲੇ ਪੁੱਜੇ ਹੋਏ ਆ।
ਆਹ ਗੱਲਾਂ ਟਿਕਾਣੇ ਲੱਗਦੇ ਆ। ਲੈ ਵੀ ਸਾਹਿਲ ਵਾਲੇ ਦਿੱਲੀ ਤੋਂ ਪੁੱਜਿਆ ਹੋਇਆ ਏ ਇਹ ਬੋਪਾਰਾਂ ਦੇ ਵਿੱਚ ਕਬੱਡੀਆਂ ਪਾ ਰਿਹਾ। ਇਹ ਖੇਡਾਂ ਦਾ ਪੰਜਾਬ ਵਿੱਚ ਹੋਰ ਵੀ ਬਥੇਰੀਆਂ ਕਬੱਡੀ ਵੀ ਤੇ ਚਾਹੀਦੀਆਂ ਦਿਲਾਂ ਵਿੱਚ ਮੇਰੀਆਂ।
ਬੜੇ ਮਨ ਦੇ ਵਿੱਚ ਚਾਅ ਹੋਇਆ ਹੈ ਕਿ ਸਾਡਾ ਨਗਰ ਪਿੰਡ ਬੋਪਾਰਾਏ, ਜ਼ਿਲ੍ਹਾ ਕਪੂਰਥਲਾ, ਜਿਸ ਦੇ ਸੰਬੰਧ ਵਿੱਚ ਪੂਰੇ ਨਗਰ ਨਿਵਾਸੀ, ਪੰਚਾਇਤ, ਗ੍ਰਾਮ, ਨੰਬਰਦਾਰ, ਪਤਵੰਤੇ ਸੱਜਣ ਜਿੰਨੇ ਵੀ ਪਹੁੰਚੇ ਆ, ਉਹਨਾਂ ਨੂੰ ਪਹਿਲਾਂ ਜੀ ਆਇਆਂ ਨੂੰ ਤੇ ਪਿਆਰੀ ਸਾਧ ਸੰਗਤ ਜੀ, ਇਹ ਸਭ ਤੋਂ ਵੱਡਾ ਉਪਰਾਲਾ ਹੈ ਸਾਡੇ ਨਗਰ ਦਾ, ਜਿਨ੍ਹਾਂ ਨੇ ਇਹ ਬਹੁਤ ਇਕੱਠ ਕਰਕੇ ਇੱਕ ਵਧੀਆ ਟੂਰਨਾਮੈਂਟ ਕਰਵਾਇਆ ਹੈ, ਜਿਸ ਵਿੱਚ ਗੁਰੂ ਦਾ ਲੰਗਰ ਵੀ ਚੱਲ ਰਿਹਾ ਹੈ। ਦੂਰੋਂ ਦੂਰੋਂ ਤੋਂ ਬੱਚੇ ਆਉਂਦੇ ਹਨ, ਉਹਨਾਂ ਨੂੰ ਆਉਣ ਜਾਣ ਦਾ ਕਿਰਾਇਆ ਵੀ ਦਿੱਤਾ ਜਾਂਦਾ ਹੈ। ਮੈਂ ਇਹ ਬੇਨਤੀ ਕਰਦਾ ਹਾਂ ਕਿ ਜਿੰਨੇ ਵੀ ਬੱਚੇ ਆ, ਖਿਡਾਰੀ ਹਨ, ਉਹ ਨਸ਼ਿਆਂ ਤੋਂ ਰਹਿਤ ਰਹਿਣ ਤੇ ਇਸ ਤੋਂ ਅੱਗੇ ਵੀ ਵਧੀਆ ਤੋਂ ਵਧੀਆ ਟੂਰਨਾਮੈਂਟ ਵਿੱਚ ਸ਼ਾਮਲ ਹੋ ਕੇ ਆਪਣਾ ਨਾਮ, ਦੇਸ਼ ਦਾ ਨਾਮ, ਪੰਜਾਬ ਦਾ ਨਾਮ ਉੱਚਾ ਰੋਸ਼ਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਖਾਨੋਵਾਲ, ਬਾਲਣਾ ਤੇ ਜੈਮਲ ਸਿੰਘ ਵਾਲਾ, ਫੇਰੋ ਚੇਚੀ ਤੇ ਕਾਹਦੀ ਸਾਰੀ, ਸੁਰ ਸਿੰਘ ਪੱਧਰੀ ਤੇ ਪੱਤੜ ਕਲਾਂ, ਇਹ ਟੀਮਾਂ ਤਿਆਰੀ ਕਰ ਲੈਣ। ਲਓ ਸਾਹਮਣੇ ਨੰਬਰ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਹੈ। ਅਸੀਂ ਸਦਾ ਹੀ ਨਾਲ ਰਲ ਕੇ ਸਾਰੇ ਟੂਰਨਾਮੈਂਟਾਂ ਵਿੱਚ ਪੂਰਾ ਰੱਜ ਕੇ ਸਾਥ ਦੇ ਕੇ ਨਾਲ ਜੁੜੀਦਾ ਆ ਤੇ ਸਾਰਾ ਪਿੰਡ ਸਾਥ ਦਿੰਦਾ ਆ, ਗ੍ਰਾਮ ਪੰਚਾਇਤ ਕੀ, ਐਨ ਆਰ I ਵੀ, ਸਾਰੇ ਜਣੇ ਸਰ।
ਨੌਜਵਾਨ ਬੱਚਿਆਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ,
ਨੌਜਵਾਨ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਇਹ ਆ ਵੀ ਵਧੀਆ ਤਰੀਕੇ ਨਾਲ ਖੇਲਣ, ਨਰੋਲ ਪੱਧਰ ਤੇ ਖੇਲਣ, ਪਿੰਡ ਪੱਧਰ ਦੇ ਹਿਸਾਬ ਨਾਲ ਖੇਲਣ, ਬੱਚੇ ਨਸ਼ਿਆਂ ਤੋਂ ਬਚਣਗੇ, ਚੰਗੇ ਰਸਤੇ ਪੈਣਗੇ। ਇਹ ਜ਼ਰੂਰੀ ਬੱਚਿਆਂ ਨੂੰ ਸੇਧ ਆ ਬਈ ਨਸ਼ੇ ਤੋਂ ਬਿਨਾਂ ਖੇਲਣ, ਨਸ਼ਾ ਕਰਕੇ ਨਾ ਖੇਲਣ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਉਤਸ਼ਾਹ, ਸਾਰੇ ਨਗਰ ਨੂੰ ਬੜਾ ਉਤਸ਼ਾਹ ਆ ਜੀ ਟੂਰਨਾਮੈਂਟ ਦਾ।
ਤੇ ਅਸੀਂ ਦੇਖਿਆ ਕਾਫੀ ਮਾਤਰਾ ਦਰਸ਼ਕ ਦੇਖਣ ਵਾਸਤੇ ਆਏ, ਟੂਰਨਾਮੈਂਟ ਪਲੇਅਰ ਵੀ ਜ਼ਰੂਰ ਆਏ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਗਰਮੀ ਹੋਣ ਦੇ ਨਾਤੇ ਵੀ ਬਹੁਤ ਦੇਖਣਾ, ਤੇ ਹੁਣ ਗਰਮੀ ਕਰਕੇ ਸ਼ਾਮ ਨੂੰ ਹੋਰ ਵੀ ਰਸ਼ ਵੱਧ ਜਾਣਾ। ਤੇ ਇੱਕ ਜਿਹੜਾ ਟੂਰਨਾਮੈਂਟ ਹੈ ਗ੍ਰਾਸ ਰੂਟ ਚੱਕਿਆ ਆਪਾਂ ਬੱਚਿਆਂ ਤੋਂ ਉੱਪਰ ਲੈ ਕੇ ਜਾ ਰਹੇ ਹਾਂ, ਤੇ ਨਾਲ ਬਹੁਤ ਬੱਚਿਆਂ ਨੂੰ ਉਤਸ਼ਾਹ ਆ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਟੂਰਨਾਮੈਂਟ ਕਰਾਉਂਦਿਆਂ ਨੂੰ? ਕਿੰਨਾ ਟਾਈਮ ਹੋ ਗਿਆ ਟੂਰਨਾਮੈਂਟ?
ਉਨਾਹਠਵਾਂ ਟੂਰਨਾਮੈਂਟ ਆ, ਉਨਾਹਠਵਾਂ।
ਇਹ ਟੂਰਨਾਮੈਂਟ ਤੇ ਦੋ ਦਿਨ ਦਾ ਟੂਰਨਾਮੈਂਟ ਹੈ, ਦੋ ਦਿਨ ਦਾ ਦੋ ਦਿਨ ਦਾ ਟੂਰਨਾਮੈਂਟ ਹੈ ਜੀ।
ਹਾਂਜੀ, ਦੋ ਦੋ ਦਿਨ ਦਾ ਟੂਰਨਾਮੈਂਟ ਹੈ, ਦੋ ਦਿਨ ਦਾ ਟੂਰਨਾਮੈਂਟ ਹੈ। ਤੇ ਚਲੋ ਵਧੀਆ, ਬੱਚੇ ਦੇਖ ਵੀ ਲੈਂਦੇ ਆ ਤੇ ਖੇਡ ਵੀ ਲੈਂਦੇ ਆ। ਦੂਰੋਂ ਦੂਰੋਂ ਟੀਮਾਂ ਆਉਂਦੀਆਂ ਤੇ ਬਾਕੀ ਉਹਨਾਂ ਦਾ ਰੋਟੀ ਪਾਣੀ ਦਾ, ਖਾਣ ਪੀਣ ਦਾ, ਰਿਹਾਇਸ਼ ਦਾ ਸਾਰਾ ਪ੍ਰਬੰਧ ਆ।
ਇਨਾਮ ਵਗੈਰਾ ਕੀ ਕੀ ਰੱਖੇ ਗਏ ਨੇ ਇਨਾਮ?
ਇਨਾਮ ਜਿੱਦਾਂ ਤੁਹਾਨੂੰ ਗੁਰਪ੍ਰੀਤ ਸਿੰਘ ਦੱਸ ਕੇ ਗਿਆ ਆ ਭਈ ਇਕੱਤੀ ਹਜ਼ਾਰ, ਇਕਤਾਲੀ ਹਜ਼ਾਰ ਵੱਡੀਆਂ ਟੀਮਾਂ ਨੂੰ ਤੇ ਛੋਟੀਆਂ ਟੀਮਾਂ ਨੂੰ ਜਿਹੜਾ ਅਠੱਤੀ ਕਿਲੋ ਨੌ ਹਜ਼ਾਰ, ਗਿਆਰਾਂ ਹਜ਼ਾਰ, ਪੰਦਰਾਂ ਹਜ਼ਾਰ, ਬਾਰਾਂ ਹਜ਼ਾਰ, ਇੱਦਾਂ ਕਰਕੇ ਦੇ ਇਨਾਮ ਜਿਹੜੇ ਆ ਟੀਮ ਬਾਈ ਟੀਮ ਰੱਖੇ ਆ।
ਪਿੰਡ ਵਾਸੀਆਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਬਸ ਅਸੀਂ ਤਾਂ ਇਹੋ ਮੈਸੇਜ ਦੇਣਾ ਚਾਹੁੰਦੇ ਆ ਬਈ ਬੱਚੇ ਵੱਧ ਤੋਂ ਵੱਧ ਸਪੋਰਟਸ ਨਾਲ ਜੁੜਨ ਤੇ ਛੋਟਿਆਂ ਬੱਚਿਆਂ ਤੋਂ ਵੱਡੇ ਬੱਚੇ ਬਣਦੇ ਆ ਤੇ ਵੱਡੇ ਬੱਚੇ ਤੋਂ ਵੱਡੇ ਪਲੇਅਰ ਬਣਦੇ ਆ, ਤੇ ਸਾਡੇ ਨਾਲ ਜੁੜਨ।
ਪਿੰਡ ਵਾਸੀਆਂ ਨੂੰ, ਨਗਰ ਵਾਸੀਆਂ ਨੂੰ?
ਤਾਂ ਅਸੀਂ ਇਹ ਇਸੇ ਕਰਕੇ ਛੋਟਾ ਟੂਰਨਾਮੈਂਟ ਕਰਾਉਂਦੇ ਆ ਤੇ ਬੱਚੇ ਗਾਂਹ ਨਿਕਲਣਗੇ ਤੇ ਵੱਡੇ ਲੈਵਲ ਤੇ ਜਾਣਗੇ ਤੇ ਨਸ਼ਿਆਂ ਤੋਂ ਪਿੱਛਾ ਛਡਾਉਣਗੇ।
ਲੱਗੀ ਧਰਤੀ ਦਾ ਟੱਕਰ ਕਿਤੇ ਸਿਰੇ ਦੀ ਟੱਕਰ ਬਰਾਬਰ ਦੀ ਮੇਰੇ ਮਿੱਤਰੋ। ਆਹ ਇੱਧਰ ਕਿਤੇ ਮੁੰਡਾ ਜੱਫਾ ਲਾਉਣ ਦਾ ਯਤਨ ਕਰਦਾ, ਇਹ ਭਾਣੋ ਲੱਗਿਆ ਗੋਰਾ, ਬੱਲੇ ਬੱਲੇ ਕਰਾ ਗਿਆ। ਵੱਡੇ ਬਾਈ ਰਾਹੁਲ ਆ ਗਿਆ ਕਬੱਡੀ ਪਾਉਣ ਲਈ।
ਕਾਰੀ ਸਾਰੀ ਸੁਰ ਸਿੰਘ ਪੱਤਰੀ ਤੇ ਪੱਤੜ ਕਲਾ, ਢਾਲੀਵਾਲ ਬੇੜ ਤੇ ਮਰੜੀ ਕਲਾ, ਡੇਰਾ ਬਾਬਾ ਰਾਜਪੁਰ ਭਾਈਆਂ ਤੇ ਝਾੜ ਸਾਹਿਬ ਸ਼ਿਕਾਰ ਮਾਸੀਆਂ ਤੇ।
ਸਭ ਕੀ ਇਸ ਪਿੰਡ ਦਾ ਨਾਮ ਹੈ ਜਿੱਥੇ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ?
ਤੇ ਬੋਪਾਰਾਮਾ ਪਿੰਡ ਹੈ ਜੀ ਤੇ ਉਨਾਹਠਵਾਂ ਕਬੱਡੀ ਟੂਰਨਾਮੈਂਟ ਹੋ ਰਿਹਾ ਇੱਥੇ। ਬਜਨੀਕੋਟ ਤੇ ਪਿੰਡ ਪੱਧਰਾਂ ਦੇ ਮੈਚ ਕਰਵਾਏ ਜਾ ਰਹੇ ਆ ਤੇ ਪਿੱਛੇ ਸਾਡੇ ਪੁਰਾਣੇ ਜਿਹੜੇ ਪ੍ਰਧਾਨ ਰਹੇ ਆ ਪਿੰਡ ਦੇ ਮੋਹਤਬਰ, ਤੇ ਹੁਣ ਵੀ ਜਿਹੜੇ ਨਵੇਂ ਮੁੰਡੇ ਨਾਲ ਜੁੜੇ ਆ ਤਾਂ ਬਹੁਤ ਚਾਅ ਨਾਲ ਸ਼ਰਧਾ ਨਾਲ ਟੂਰਨਾਮੈਂਟ ਕਰਵਾ ਰਹੇ ਆ।
ਸਰਪੰਚ ਸਾਹਿਬ, ਅੱਜ ਫਾਈਨਲ ਟੂਰਨਾਮੈਂਟ ਦਾ, ਕੱਲ ਤੇ ਜਿਹੜਾ ਪੰਦਰਾਂ ਦੋ ਦਿਨ ਦਾ ਟੂਰਨਾਮੈਂਟ ਹੈ, ਕੱਲ ਕੀ ਕੀ ਇਨਾਮ ਰੱਖੇ ਗਏ ਤੇ ਅੱਜ ਕੀ ਕੀ ਇਨਾਮ ਰੱਖੇ ਗਏ ਨੇ?
ਹਾਂਜੀ, ਜਿਹੜਾ ਆਪਣਾ ਵਜਨ ਦਾ ਸੀਗਾ ਜੀ ਉਹ ਕੋਈ ਅਠੱਤੀ ਦਾ ਨੌ ਹਜ਼ਾਰ ਤੇ ਸੱਤ ਹਜ਼ਾਰ, ਅੜਤਾਲੀ ਦਾ ਕੋਈ ਬਾਰਾਂ ਹਜ਼ਾਰ ਤੇ ਦਸ ਹਜ਼ਾਰ ਤੇ ਅਠਵੰਜਾ ਦਾ ਪੰਦਰਾਂ ਤੇ ਬਾਰਾਂ ਤੇ ਪਿੰਡ ਪੱਧਰ ਦਾ ਇਕਵੰਜਾ ਇਕਤਾਲੀ ਆ ਤੇ ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਆ। ਇਸ
ਸਰਪੰਚ ਸਾਹਿਬ, ਜਿਹੜੇ ਖਿਡਾਰੀ ਆਏ ਖੇਡਣ ਵਾਸਤੇ ਕਿੱਥੋਂ ਕਿੱਥੋਂ ਆਏ, ਟੀਮਾਂ ਆਈਆਂ ਜਿਹੜੀਆਂ?
ਇਹ ਕੋਈ ਆਪਣੇ ਜੀ ਤੀਹ ਤੋਂ ਚਾਲੀ ਦੇ ਕਰੀਬ ਟੀਮਾਂ ਆ, ਕੋਈ ਪੱਤੜ ਕਲਾਂ, ਸੁਰਖਪੁਰ, ਜੋ ਵੀ ਇਲਾਕੇ ਦੀਆਂ ਨਾਮਵਰ ਟੀਮਾਂ ਟੋਟਲੀ ਪਹੁੰਚੀਆਂ ਸਾਰੀਆਂ। ਹਾਂਜੀ, ਓਪਨ ਦੀਆਂ ਸਾਰੀਆਂ। ਜਿਹੜਾ ਨਰੋਲ ਆਪਣਾ ਹੈਗਾ ਕਿ ਨਰੋਲ ਪਿੰਡ ਪੱਧਰ ਨੂੰ ਜਿਹੜਾ ਆਪਾਂ ਬੜਾਵਾ ਦੇਣਾ ਆ ਕਿ ਜਿਹੜਾ ਪਿੰਡ ਚੋਂ ਕਬੱਡੀ ਪਿੰਡਾਂ ਚੋਂ ਖਤਮ ਹੁੰਦੀ ਆ ਰਹੀ ਆ, ਕਿ ਇਹਨੂੰ ਦੁਬਾਰਾ ਤਾਂ ਲਿਆ ਸਕੀਏ ਕਿ ਨਰੋਲ ਖਿਲਾਉਣੀ ਆ। ਇਹ ਹੁਣ ਨਰੋਲ ਨੂੰ ਅੱਗੇ ਲਿਆਉਣ ਲਈ ਸਾਡੇ ਪਿੰਡ ਦੇ ਜ਼ੋਰ ਲਾ ਰਿਹਾ ਪਤਵੰਤੇ ਸੱਜਣ ਕਿ ਨਰੋਲ ਕਬੱਡੀ ਨੂੰ ਅੱਗੇ ਆ ਤੇ ਬੱਚੇ ਜਿਹੜੇ ਗਾਂਹ ਸਾਡੇ ਗਾਂਹ ਹੋਰ।
ਤਾਂ ਪਹਿਲੇ ਸਮੇਂ ਦੀ ਕਬੱਡੀ ਹੁਣ ਦੀ ਕਬੱਡੀ ਨੂੰ ਕਿੱਦਾਂ ਦੇਖਦੇ ਹੋ?
ਹਾਂਜੀ
ਪਹਿਲੇ ਸਮੇਂ ਦੀ ਕਬੱਡੀ ਨੂੰ ਤੇ ਹੁਣ ਦੀ ਕਬੱਡੀ ਨੂੰ ਕਿੱਦਾਂ ਦੇਖਦੇ ਹੋ? ਜਿੱਦਾਂ ਪਹਿਲੇ ਸਮੇਂ ਕਬੱਡੀ ਜਿਹੜੇ ਨਾਮ ਵੀ ਨਹੀਂ ਸੀ ਹੁੰਦੇ।
ਭਾਜੀ, ਗੱਲ ਹੈਗੀ ਸ਼ੌਂਕ ਦੀ। ਜਿਹੜੀ ਜਦੋਂ ਆਪਣੇ ਪੰਜਾਬੀਆਂ ਦਾ ਨਾਂ ਆਉਂਦਾ ਨਾ ਕਬੱਡੀ, ਸ਼ੌਂਕ ਉਦੋਂ ਵੀ ਬਹੁਤ ਸੀ, ਸ਼ੌਂਕ ਹੁਣ ਵੀ ਮੁੰਡਿਆਂ ਨੂੰ ਬਹੁਤ ਆ। ਇਹ ਆ ਕਿ ਕਬੱਡੀ ਹੁਣ ਮਹਿੰਗੀ ਹੋ ਗਈ ਆ, ਬ੍ਰਾਂਡਡ ਖੇਡਾਂ 'ਚ ਆ ਗਈ ਆ, ਹੁਣ ਕਰੋੜਾਂ ਦੇ ਲੱਖਾਂ ਦੇ ਨਾਮ। ਇਹ ਆ ਕਿ ਚਲੋ ਵਧੀਆ ਮਿਲਣੇ ਵੀ ਚਾਹੀਦੇ ਆ, ਮਿਹਨਤ ਦਾ ਮੁੱਲ ਮਿਲਣਾ ਵੀ ਚਾਹੀਦਾ, ਪਰ ਜਿਹੜਾ ਸਾਰੇ ਆਪਣੇ ਪੰਜਾਬੀਆਂ ਦਾ ਸ਼ੌਂਕ ਆ, ਉਹ ਕਬੱਡੀ ਏਦਾਂ ਸਦਾ ਹੀ ਰਹਿਣੀ ਆ।
ਜਿਹੜਾ ਇਹ ਟੂਰਨਾਮੈਂਟ ਹੈ, ਇਸ ਵਿੱਚ ਗ੍ਰਾਮ ਪੰਚਾਇਤ ਤੇ ਐਨ ਆਰ I ਵੀਰਾਂ ਦਾ ਕਾਫੀ ਸਹਿਯੋਗ ਹੋਣਾ।
ਭਾਜੀ, ਇਹ ਐਨ ਆਰ I ਵੀਰਾਂ ਦੇ, ਗ੍ਰਾਮ ਪੰਚਾਇਤ ਦੇ ਤੇ ਹੋਰ ਪਿੰਡ ਦੇ ਸਮੂਹ ਪਤਵੰਤੇ ਸੱਜਣਾ ਤੇ ਨੌਜਵਾਨ ਸਭਾ ਦੇ ਸਹਿਯੋਗ ਨਾਲ ਮੈਚ ਹੋ ਰਿਹਾ ਉਨਾਹਠਵਾਂ ਕਬੱਡੀ ਟੂਰਨਾਮੈਂਟ, ਤੇ ਪਿੰਡ ਦਾ ਪੂਰਾ ਸਹਿਯੋਗ ਆ ਸਾਨੂੰ। ਤੇ
ਜਿਹੜੇ ਦਰਸ਼ਕ ਦੇਖਣ ਵਾਸਤੇ ਆਏ ਆ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਗਰਾਊਂਡ ਵਾਸਤੇ?
ਉਹਨਾਂ ਵਾਸਤੇ ਭਾਜੀ ਜੋ ਵੀ ਆਪਣਾ ਲੰਗਰ ਪਾਣੀ ਦਾ, ਜੋ ਜਲ ਪਾਣੀ, ਚਾਹ, ਜਿੰਨੀ ਵੱਧ ਤੋਂ ਵੱਧ ਬਹਿਣ ਦੀ ਜਾਂ ਹੋਰ ਪੱਖੇ ਕੂਲਰ ਤੁਹਾਡੇ ਸਾਹਮਣੇ ਲਾਏ ਆ, ਜਿੰਨੀ ਆ ਮਤਲਬ ਕਮੇਟੀ ਕਰ ਸਕਦੀ ਵੱਧ ਤੋਂ ਵੱਧ ਕੀਤਾ ਗਿਆ ਆ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੈਸੇ ਭਾਜੀ ਇਹ ਆ ਕਿ ਚਲੋ ਜਿਹੜੇ ਬੰਦੇ ਹੁਣ ਆਪਣੇ ਬੱਚੇ ਫਸ ਗਏ ਆ ਨਸ਼ਿਆਂ 'ਚ, ਉਹਨਾਂ ਦਾ ਚਲੋ ਅਸੀਂ ਉਹਨਾਂ ਨੂੰ ਵੀ ਯਤਨ ਕਰ ਰਹੇ ਕਿ ਨਿਕਲ ਆਉਣ ਵਾਲੇ ਸਮੇਂ ਤੇ ਜਿੰਨੇ ਬੱਚੇ ਆ ਆਪਣੇ ਨਾਲ ਵੱਧ ਤੋਂ ਵੱਧ ਜੋੜੀਏ ਤੇ ਜਿਹੜਾ ਨਸ਼ਿਆਂ ਨੂੰ ਆਪਾਂ ਠੱਲ ਪਾ ਸਕੀਏ ਤੇ ਖੇਡਾਂ ਨਾਲ ਵੱਧ ਤੋਂ ਵੱਧ ਜੁੜੀਏ।